ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣੀਆ ਜੀ, ਗਿੱਲ ਡੇਅਰੀ ਫਾਰਮ ਤੇ ਪਹੁੰਚੇ ਆ ਜੀ। ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਾਇਜ਼ ਹੁੰਦੇ ਆ ਬਾਈ ਦੇ। ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ ਹੈ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਆ ਜਾਓ ਜੀ।
ਆ ਗਏ ਬਾਈ, ਆ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਹੈਪੀ ਤੇ ਪਿੰਡ ਰਣੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
9878304679।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਵਗ ਗਿਆ ਜੀ ਉਹ?
ਵੀਰੇ 5-7 ਮਿੰਟ ਹੀ ਲੱਗਦੇ ਆਪਣੀ ਵੀਡੀਓ ਤੋਂ।
ਠੀਕ ਹੈ ਜੀ। ਅੱਜ ਵੀ ਫਿਰ ਠੀਕ ਆ, ਅੱਜ ਛੋਟੇ ਛੋਟੇ ਭਾਈ ਆ ਫਿਰ?
ਹਾਂ, ਉਦੋਂ ਬਾਅਦ ਫੋਨ ਹੀ ਬੰਦ ਕਰਨਾ ਪੈਂਦਾ। ਨਹੀਂ, ਅੱਜ ਮਈਆਂ ਚੰਗੀਆਂ ਤੇ ਭਾਅ ਵੀ ਚਲੋ ਚੰਗੀ ਆ, ਪਰ ਬਾਜ਼ਾਰ ਦੇ ਹਿਸਾਬ ਨਾਲ ਲੋਕਾਂ ਨੂੰ ਆਪਾਂ 15-20 ਹਜ਼ਾਰ ਥੱਲੇ ਹੀ ਹੁੰਦੇ ਆ।
ਠੀਕ ਆ ਬਾਈ, ਕਿੱਧਰੋਂ ਸ਼ੁਰੂ ਕਰਕੇ, ਸੂਈ ਤੋਂ ਕਿ ਗੱਭਣ ਤੋਂ?
ਹਾਂ, ਸੂਈ ਤੋਂ ਕਰ ਲਓ ਬਾਈ।
ਠੀਕ ਹੈ ਜੀ। ਸੂਆ ਵੀਰੇ ਕਿੰਨਾ ਜੀ? ਬਾ ਕੋਈ ਗੱਲ ਨੀ, ਖੜੀ ਰਹਿਣ ਦਿਓ ਜੀ, ਖੜੀ ਰਹਿਣ ਦਿਓ।
ਸੂਆ ਵੀਰੇ ਤੀਜਾ ਸੂਈ ਆ। ਹਾਂਜੀ,
ਬਾਈ ਚੈੱਕ ਕਰ ਸਕਦੇ ਹੋ, ਸੂਆ ਤੀਜਾ ਸੂਈ ਹੈ ਜੀ। ਕਦੋਂ ਸੂਈ ਹੈ ਜੀ ਇਹ?
ਹਾਂ, ਤੀਜਾ ਸੂਆ ਸੂਈ ਆ। ਅੱਜ ਨੂੰ ਵੀਰੇ 7 ਦਿਨ ਸੂਈ ਨੂੰ ਹੋ ਗਏ ਆ, ਸੱਤਵਾਂ ਦਿਨ ਆ।
ਬੱਚਾ ਕੀ ਹੈ?
ਵੀਡੀਓ ਸਾਰੀ ਫੋਨ 'ਚ ਆਪਣੇ 'ਚ, ਸੱਤਵਾਂ ਕਿਹਾ ਸੱਤਵਾਂ ਹੀ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਬੱਚਾ ਮਗਰ ਕੱਟਾ ਵੀਰੇ।
ਮਗਰ ਕੱਟਾ ਜੀ।
ਹਾਂ,
ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
ਜਿਹੜਾ ਹੁਣ ਵੀਰੇ ਅਗਲੇ ਨੇ ਆ ਕੇ ਐ ਲੀਟਰ ਮਾਰ ਲੈਣੇ ਆਪਦੇ ਜਾਂ ਮੈਲ ਲੈਣਾ ਕਿਸੇ ਵੀ ਚੀਜ਼ ਨਾਲ ਹਨਾ, 14 ਕਿਲੋ ਕਵਾਂਗੇ ਹੂ 14 ਤੇ 13 ਦੀ ਕੋਈ ਧਾਰ ਵੀ ਨਾ ਮਾਰੇ, 13 ਕਿਲੋ ਦੀ ਗਾਰੰਟੀ ਹੋਊਗੀ।
ਹਾਂਜੀ, ਕੰਡਾ ਬਾਲਟੀ ਨਾਲ ਲਿਆ ਵਾ,
ਹਾਂ, ਨਾਲ ਲਿਆਵੇ ਤੇ ਦੁੱਧ 14 ਹੀ ਹੋਊਗਾ। ਤੇ ਜੇ ਕਿਸੇ ਨੇ 5-7 ਦਿਨ ਰੁਕਣਾ ਤੇ ਦੁੱਧ ਮੈਂ ਥੱਲੇ 16 ਕਿਲੋ ਮਿਲੂਗਾ ਵੀਰੇ।
ਥਣਾ ਦੀ ਡੰਨ ਆ ਜੀ। ਠੀਕ ਹੈ ਜੀ,
ਮਾਲ ਜ਼ਿਆਦੇ ਹੋ ਗਿਆ, ਅੱਜ ਮਾਲ ਲੈ ਲਿਆ, ਹੋਰ ਵੀ ਅੱਗੇ ਵੀ ਆਪਣੇ ਕੋਲ ਮਈਆਂ ਖੜੀਆਂ, ਦੋ ਮਈਆਂ ਹੋਰ ਆਉਣੀਆਂ ਗੱਭਣਾ, ਤਾਂ ਕਰਕੇ ਆਪਾਂ ਨੂੰ ਵੀਡੀਓ ਪਾਉਣੀ ਪੈ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕੱਦ ਕਾਠ ਪੂਰਾ ਚੰਗਾ, ਵਜਨ ਵਜੂਦ ਚੰਗਾ, ਗੋਲ ਪਿੱਠ ਪੂਰਾ ਚੈੱਕ ਕਰ ਸਕਦੇ ਹੋ।
ਕੱਦ ਕਾਠ ਪੂਰਾ ਚੰਗਾ ਵੀਰੇ, ਪਿੱਠ ਦਿਖਾ ਜਿਵੇਂ ਝੋਟਾ ਹੁੰਦਾ ਪਿੱਠ ਲੋ ਆਇਆ ਬਰੀਕ ਚਮੜੀ ਦਾ, ਲੈ ਬਰੀਕ
ਬਰੀਕ ਚਮੜੀ, ਕਾਗਜ਼ੀ ਪਿੰਡਾ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ। ਦੁੱਧ ਬਾਈ ਦੱਸਦਾ 14 ਕਿਲੋ ਆ ਜੀ, 13 ਦੀ ਕੋਈ ਧਾਰ ਵੀ ਨਾ ਮਾਰੇ, 2 ਟਾਈਮ 4 ਟਾਈਮ 6 ਟਾਈਮ ਤਸੱਲੀ ਕਰ ਸਕਦਾ ਜੀ। ਜੇ 4-5 ਦਿਨ ਖੜ ਗਈ ਬਾਈ ਕਹਿੰਦਾ 16 ਵੀ ਚਵਾ ਦਾਂਗੇ। ਬੱਚਾ ਮਗਰ ਕੱਟਾ, ਤੋੜ ਕੇ ਦਿਖਾ ਦੀ ਵੀਰੇ।
ਤੋਰ ਦੇਣਾ ਵੀਰੇ।
ਥਣਾ ਦੀ ਡੰਨ ਆ ਵੀਰੇ ਜਮਾ।
ਮੈਂ ਨਾ ਵੀਰੇ ਜੋ ਗਾਰੰਟੀ ਉਹ ਲੈ ਲਈ,
ਠੀਕ ਹੈ ਜੀ। ਬਾਕੀ ਵੱਡਾ ਕੱਦ ਕਾਠ, ਹੈਵੀ ਬੋਡੀ ਆ ਤੇ ਵੇਲ ਬਹੁਤ ਲੰਬੀ ਆ ਜੀ, ਵੇਲ ਪੂਰੀ ਲੰਬੀ ਆ ਜੀ। ਜਦੋਂ ਤੁਸੀਂ ਆ ਕੇ ਵੇਖੋਗੇ ਫੁੱਲ ਡਬਲ ਮੱਝ ਆ ਜੀ।
ਕੱਦ ਵੀ ਵੀਰੇ
ਆਪਾਂ ਨਾ ਜੀ ਨਾਰਮਲ ਵੀ ਨਾ ਮੰਨ ਕੇ ਆਵੇ।
ਕੋਈ ਛੋਟੀ ਮੰਨ ਕੇ ਨਾ ਆਵੇ, ਕੱਲੀ ਜਾਊਗੀ ਹਾਥੀ 'ਚ, ਦੂਜੀ ਪੈਣੀ ਨਹੀਂ ਨਾਲ।
ਹਾਂ ਸਹੀ ਗੱਲ ਹੈ ਜੀ, ਕੋਈ ਵੀਰ ਨਾਰਮਲ ਮੱਝ ਵੀ ਮੰਨ ਕੇ ਨਾ ਆਵੇ, ਵੱਡੀ ਮੱਝ ਆ ਜੀ, ਵਜਨ ਵਜੂਦ ਵਾਲੀ ਜੀ। ਬਾਕੀ ਜਿਹੜਾ ਦੁੱਧ ਤਿਆਰ ਆ, 2 ਟਾਈਮ 4 ਟਾਈਮ 6 ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦਾ ਜੀ। ਥਣ ਭਾਂਡੇ ਦੀ ਪੂਰੀ ਸਾਫ ਆ ਜੀ, ਦੇਖ ਸਕਦੇ ਹੋ ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਇੱਧਰ ਹੀ ਮੋੜ ਲਈ ਵੀਰੇ।
ਇੱਥੋਂ ਫੇਰ ਦਿਖਾ ਦੇ ਵੀਰੇ, ਮਗਰੋਂ ਗੇੜਾ ਫੇਰ ਕਢਾ ਦੇ ਇੱਕ ਵਾਰੀ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਬੱਚਾ ਮਗਰ ਆ ਜਾਂਦਾ ਜੀ ਕੱਟਾ। ਡਿਮਾਂਡ ਕਰਨੀ ਵੀਰੇ ਜਮਾ ਲੈਣ ਦੇਣ ਜੀ ਵਾਲੀ ਜੀ,
ਡਿਮਾਂਡ ਵੀਰੇ ਜਮਾ ਲੈਣ ਦੇਣ ਦੀ ਅੱਗੇ ਕੀਤੀ ਸੀ, ਛੋੜ ਕੀਤੀ ਸੀ 500 ਰੁਪਿਆ, ਛੋੜ ਹੀ ਅੱਜ 500 ਰੁਪਿਆ ਆਉਣੀ ਹੈ। 1,26,000 ਰੁਪਿਆ ਲੈਣਾ ਹੀ ਲੈਣਾ, ਮੁੱਲ ਕਰਾਉਣਾ ਤਾਂ ਡੇਢ ਆ ਵੀਰੇ।
ਲੈਣਾ ਹੀ ਲੈਣਾ। ਠੀਕ ਹੈ ਜੀ।
ਹਾਂ,
ਮੁੱਲ ਕਰਾਉਣਾ ਤਾਂ ਬਾਈ ਕਹਿੰਦਾ 1.5 ਲੱਖ ਰੁਪਈਆ, 1 ਲੱਖ ਤੇ 26,000 ਲੈਣਾ ਹੀ ਲੈਣਾ ਜੀ। ਜਿਹਨੂੰ ਨਗ ਪਸੰਦ ਆਊਗਾ, ਕੋਈ ਵੀਰ ਸੌਦੇਬਾਜ਼ੀ 'ਚ ਨਾ ਪਵੇ। ਜਿਹੜਾ ਦੁੱਧ ਆ ਉਹ ਬਾਈ ਕਹਿੰਦਾ ਮੇਰੇ ਘਰੇ ਭਲਾ ਜੋਖ ਕੇ ਲੈ ਜੇ ਜੀ।
ਵੀਰੇ ਜਿੱਥੋਂ ਲਈ ਆ ਨਾ, ਐਡਰੈਸ ਵੀ ਲੈ ਜਾਵੇ ਕੋਈ ਆਕਲ ਕੇ ਪਿੰਡ ਦੀ ਮੈਂ ਆਈ।
ਹਾਂਜੀ, ਠੀਕ ਆ ਜੀ।
ਹਾਂ, ਐਡਰੈਸ ਲੈ ਜਾਵੇ ਕੋਈ ਆਕਲ ਕੇ ਪਿੰਡ ਜਾ ਕੇ ਪੁੱਛਣਾ ਚਾਹੁੰਦਾ।
ਹਾਂਜੀ,
ਉਹ ਖੇਤਾਂ 'ਚ ਘਰ ਆ, ਨਿਹੰਗਾਂ ਦੇ ਵੱਜਦੇ ਆ ਸਾਰੇ ਘਰ ਹੀ ਨਿਹੰਗਾਂ ਦੇ ਆ ਉਹ।
ਠੀਕ ਹੈ ਜੀ, ਠੀਕ ਹੈ ਜੀ,
ਉਸ ਪਿੰਡੋਂ ਮੈਂ ਆਈ ਆ, ਕੋਈ ਐਡਰੈਸ ਲੈਣਾ ਜਾ ਕੇ ਪੁੱਛਣਾ ਚਾਹੁੰਦਾ ਪੁੱਛ ਸਕਦਾ, ਹਰਿਆਣੇ 'ਚੋਂ ਮੈਂ ਆਈ ਵੀ ਪਿਛੋਕੜੇ ਦਾ ਹਰਿਆਣੇ ਦਾ।
ਠੀਕ ਹੈ ਜੀ। 1,26,000 ਬਟਨਾਂ ਵਾਲਾ ਹਵਾਨਾ ਵੀਰੇ, ਚੈੱਕ ਕਰ ਸਕਦੇ ਹੋ ਬਟਨਾਂ ਵਾਲਾ ਹਵਾਨਾ।
ਹਾਂ ਵੀਰੇ, ਜਮਾ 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 ਸੂ ਤੋਂ ਲੈ ਕੇ ਮੂਹਰੇ ਤੱਕ ਹਵਾਨਾ ਵੀਰੇ।
ਸਹੀ ਗੱਲ ਹੈ ਜੀ, ਅੱਗੇ ਨੂੰ ਵੀ ਧੱਕ ਬਹੁਤ ਆ ਤੇ ਪਿੱਛੇ ਨੂੰ ਵੀ ਧੱਕ।